ਆਪਾਂ ਕਿੰਨੀ ਵੀਡੀਓ ਵਾਇਰਲ ਕਰਦੇ ਆ ਨਾ ਕਿ ਇੱਕ ਹਸਬੈਂਡ ਨੇ ਇੱਕ ਵਾਈਫ ਨੂੰ ਕੁੱਟਿਆ। ਕੀ ਬੀਤਦੀ ਹੈ ਜਦੋਂ ਇੱਕ ਬੰਦਾ ਆਪਣੀ ਵਾਈਫ ਦਾ ਇਲਾਜ ਕਰਾਉਣਾ ਚਾਹੁੰਦਾ ਪਰ ਕੁਝ ਪੈਸਿਆਂ ਕਰਕੇ ਨਹੀਂ ਕਰਾ ਪਾਉਂਦਾ? ਕੀ ਕਹਿਣਾ ਚਾਹੋਗੇ? ਇਹਦੀ ਵੀ ਵੀਡੀਓ ਸ਼ੇਅਰ ਕਰੂੰਗੇ ਕਿ ਨਹੀਂ? ਧੰਨ ਜਿਗਰ ਇਸ ਬੰਦੇ ਦਾ ਜਿਹੜਾ ਦਿਹਾੜੀਆਂ ਕਰਕੇ ਭੱਜ ਨੱਠ ਕੇ ਆਪਣੀ ਵਾਈਫ ਦਾ ਇਲਾਜ ਕਰਾਈ ਜਾਂਦਾ। ਹੌਲ ਪੈਂਦਾ ਕਿ ਸਾਡੀ ਅੱਖਾਂ ਦੇ ਮੂਹਰੇ ਸਾਡੀ ਮਾਂ ਤੜਪ ਰਹੀ ਹੋਵੇ ਕੈਂਸਰ ਦੇ ਇਲਾਜ ਤੋਂ ਤੇ ਪੈਸੇ ਨਾ ਹੋਣ। ਜਿਹੜਾ ਜਿਹੜਾ ਵੀ ਬੰਦਾ ਆਪਣੀ ਮਾਂ ਨੂੰ ਜਾਂ ਆਪਣੀ ਵਾਈਫ ਨੂੰ, ਆਪਣੇ ਬੱਚੇ ਨੂੰ, ਜਿਹਨੂੰ ਵੀ ਬਹੁਤ ਪਿਆਰ ਕਰਦਾ ਨਾ, ਧਿਆਨ ਨਾਲ ਮੇਰੀ ਗੱਲ ਰਿਲੇਟ ਕਰਿਓ। ਆ ਕੋਲ ਆਇਓ ਬਾਈ। ਆ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ, ਆ ਦਵਾਈ ਲਿਖੀ ਡਾਕਟਰ ਨੇ ਇਹਨਾਂ ਨੂੰ ਕਿ ਆਪਣੀ ਵਾਈਫ ਨੂੰ ਲੈ ਦਿਓ, ਤੇ ਇੱਥੇ ਇੰਗਲਿਸ਼ 'ਚ ਲਿਖਤਾ ਇਹਨਾਂ ਨੇ ਕਿ not given due to financial issues. ਇਹ not given due to financial issues, ਇਹ ਮਰਨ ਹੈ, ਇਹ ਮਰਨ ਹੈ ਉਸ ਇਨਸਾਨੀਅਤ ਲਈ ਕਿ ਸਿਰਫ ਪੈਸਿਆਂ ਕਰਕੇ ਇਹਨਾਂ ਨੂੰ ਆਪਣੀ ਵਾਈਫ ਦੀ ਮੈਡੀਸਨ ਨਹੀਂ ਦਿੱਤੀ ਗਈ। ਤੇ ਡਾਕਟਰ ਨੇ ਵੀ ਲਿਖਤਾ, ਡਾਕਟਰ ਦੇ ਹੱਥ ਨਹੀਂ ਕੰਬੇ। ਡਾਕਟਰ ਤਾਂ ਚਲੋ ਹੁਣ ਡਾਕਟਰ ਤਾਂ ਚਾਹੁੰਦੇ ਨੇ ਪੂਰੀ ਦੁਨੀਆ 'ਚ ਸਭ ਦਾ ਇਲਾਜ ਹੋ ਜਾਵੇ, ਪਰ ਫਾਈਨੈਂਸ਼ੀਅਲ ਹੈ ਨਾ, ਡਾਕਟਰਾਂ ਕੋਲ ਆਪਣਾ ਪੁਆਇੰਟ ਹੈ। ਪਰ ਮੈਂ ਇਨਸਾਨੀਅਤ ਨਾਤੇ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਇਹਨਾਂ ਦੇ ਘਰ ਦੀ ਵੀਡੀਓ ਤੁਸੀਂ ਵੀਡੀਓ ਦੇਖ ਸਕਦੇ ਹੋ, ਤਕਰੀਬਨ ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਸਾਡੇ ਕੋਲ ਆ ਰਹੇ ਨੇ ਹੈਲਪ ਲੈਣ। ਆਪਾਂ ਕਿੰਨੀ ਵੀਡੀਓ ਵਾਇਰਲ ਕਰਦੇ ਆ ਨਾ ਕਿ ਇੱਕ ਹਸਬੈਂਡ ਨੇ ਇੱਕ ਵਾਈਫ ਨੂੰ ਕੁੱਟਿਆ, ਹੱਥ ਚੁੱਕਿਆ, ਵੀਡੀਓ ਵਾਇਰਲ ਤੇ ਵਾਇਰਲ, ਇਹਨੂੰ ਸਜ਼ਾ ਦਿਓ, ਇਹਨੂੰ ਫਾਂਸੀ ਦਿਓ, ਇਹਨੇ ਕਿਉਂ ਕੁੱਟਿਆ। ਇੱਕ ਬੰਦਾ ਆਪਣੀ ਵਾਈਫ ਨੂੰ ਬਚਾਉਣ ਲਈ ਦਿਨ ਰਾਤ ਭੱਜ ਰਿਹਾ, ਦਿਨ ਰਾਤ ਚਾਰ ਪੰਜ ਸੌ ਦਿਹਾੜੀ ਲਾਉਂਦਾ, ਔਰ ਸਾਡੇ ਕੋਲ ਤਕਰੀਬਨ ਜਦੋਂ ਇਹ ਆਉਂਦੇ ਨੇ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਹਰ ਇੱਕੀ ਦਿਨ ਬਾਅਦ ਖਰਚਾ ਹੈ। ਹੁਣ ਡਾਕਟਰ ਨੇ ਤੀਹ ਹਜ਼ਾਰ ਖਰਚਾ ਦੱਸਤਾ ਤੇ ਡਾਕਟਰ ਨੇ ਇੱਥੇ ਲਿਖ ਵੀ ਦਿੱਤਾ ਆ ਮੈਡੀਸਨ ਨਹੀਂ ਮਿਲੀ ਤੇ ਲਿਖਤਾ ਹੈ not given due to financial issues, ਨਾਲ ਤਰੀਕ ਵੀ ਪਾਤੀ ਹੈ ਨੌ ਇੱਕ ਦੋ ਹਜ਼ਾਰ ਚੌਵੀ। ਨਵਾਂ ਸਾਲ ਅਮੀਰਾਂ ਦਾ ਚੜ੍ਹਿਆ, ਇਹਨਾਂ ਦਾ ਕਾਹਦਾ ਨਵਾਂ ਸਾਲ ਹੈ? ਇਹ ਮੈਂ ਕੋਈ ਮਹਾਨ ਨਹੀਂ ਬਣ ਰਿਹਾ, ਚਲੋ ਸਾਡੀ ਟੀਮ ਤਾਂ ਰੋਜ਼ ਹੀ ਇੱਥੇ ਬੈਠਦੀ ਸੱਤ ਤੋਂ ਨੌ, ਰੋਜ਼ ਹੀ ਇੱਦਾਂ ਦੇ ਕੇਸਿਸ ਨੇ, ਪਰ ਮੈਂ ਤੁਹਾਨੂੰ ਘਰ ਬੈਠੇ ਰੀਲ ਦੇ ਜ਼ਰੀਏ ਮਹਿਸੂਸ ਕਰਾਉਣਾ ਚਾਹੁੰਦਾ ਕਿ ਕੀ ਬੀਤਦੀ ਹੈ ਜਦੋਂ ਇੱਕ ਬੰਦਾ ਆਪਣੀ ਵਾਈਫ ਦਾ ਇਲਾਜ ਕਰਾਉਣਾ ਚਾਹੁੰਦਾ ਪਰ ਕੁਝ ਪੈਸਿਆਂ ਕਰਕੇ ਨਹੀਂ ਕਰਾ ਪਾਉਂਦਾ। ਕੀ ਕਹਿਣਾ ਚਾਹੋਗੇ? ਇਹਦੀ ਵੀ ਵੀਡੀਓ ਸ਼ੇਅਰ ਕਰੂੰਗੇ ਕਿ ਨਹੀਂ? ਇਹਦੇ ਲਈ ਵੀ ਹੈਲਪ ਕਰਨ ਆਉਂਗੇ ਕਿ ਨਹੀਂ? ਇੱਦਾਂ ਦੇ ਬੜੇ ਮਰੀਜ਼ ਨੇ ਸਾਡੇ ਕੋਲ, ਇੱਕ ਲਈ ਇੱਕ ਕਹਾਣੀ ਹੈ, ਪਰ ਸਾਡੇ ਕੋਲ ਰੋਜ਼ ਇੱਦਾਂ ਦੀਆਂ ਸੌ ਕਹਾਣੀਆਂ ਨੇ ਜਿਹਦੇ ਵਿੱਚ ਲੋਕ ਮਜਬੂਰ ਨੇ, ਆਪਣੇ ਰਿਸ਼ਤਿਆਂ ਨੂੰ ਬਚਾਉਣਾ ਚਾਹੁੰਦੇ ਨੇ। ਜਿਵੇਂ ਲੋਕਾਂ ਕੋਲ ਪੈਸਾ ਬਹੁਤ ਹੈ ਨਾ, ਪਰ ਉਹਨਾਂ ਦੀ ਮਾਂ ਵਾਪਸ ਨਹੀਂ ਆ ਸਕਦੀ ਉਹ ਪੈਸਿਆਂ ਨਾਲ, ਬਾਪ ਵਾਪਸ ਨਹੀਂ ਆ ਸਕਦਾ, ਲੋਕਾਂ ਦੇ ਬੱਚੇ ਹੈ ਨਹੀਂ ਉਹ ਵਾਪਸ ਨਹੀਂ ਆ ਸਕਦੇ, ਪਰ ਇਹਨਾਂ ਦੇ ਘਰ ਦੇ ਬਚ ਸਕਦੇ ਨੇ ਪੈਸਿਆਂ ਕਰਕੇ। ਧੰਨ ਜਿਗਰ ਹੈ ਇਸ ਬੰਦੇ ਦਾ ਜਿਹੜਾ ਦਿਹਾੜੀਆਂ ਕਰਕੇ ਭੱਜ ਨੱਠ ਕੇ ਆਪਣੀ ਵਾਈਫ ਦਾ ਇਲਾਜ ਕਰਾਈ ਜਾਂਦਾ। ਕਿੰਨੇ ਪੈਸੇ ਲੱਗ ਚੁੱਕੇ ਨੇ ਬਾਈ ਹੁਣ ਤੱਕ?
ਇਹ ਤੇ ਢਾਈ ਤਿੰਨ ਲੱਖ ਲੱਗ ਗਿਆ, ਢਾਈ ਕਿੱਲੇ ਲੱਗ ਗਿਆ ਜੀ, ਸਾਲ ਹੋ ਗਿਆ ਜੀ ਮੈਨੂੰ ਫਿਰਦੇ ਨੂੰ।
ਇੱਕ ਸਾਲ ਤੋਂ। ਪਰ ਤੁਸੀਂ ਧੰਨ ਹੋ ਯਾਰ ਜਿਹੜਾ ਆਪਣੀ ਵਾਈਫ ਲਈ ਇੰਨਾ ਭੱਜ ਰਹੇ ਹੋ, ਦਿਲ ਤੋਂ ਸਲਾਮ ਹੈ। ਕਿੰਨਾ ਕਮਾ ਲੈਂਦੇ ਰੋਜ਼ ਤੁਸੀਂ?
ਕੋਈ ਤਿੰਨ ਚਾਰ ਸੌ ਹੀ
ਤਿੰਨ ਚਾਰ ਸੌ। ਕਿੱਦਾਂ ਇਕੱਠੇ ਕਰਦੇ ਹੋ ਫਿਰ ਇੰਨੇ ਪੈਸੇ?
ਆਹ ਹੈਲਪ ਲੈ ਲਈ ਜੀ ਕਿਸੇ ਦੀ।
ਕਿਸੇ ਦੀ ਹੈਲਪ ਲੈ ਲਈ। ਯਾਰ ਆਹ ਦੇਖੋ ਯਾਰ, ਡਾਕਟਰ ਨੇ ਇੱਕ ਹੋਰ ਲਾਈਨ ਲਿਖੀ ਹੋਈ ਹੈ, kindly meet social worker for financial assistance. ਪੜ੍ਹ ਲਓ, ਆਹ ਡਾਕਟਰ ਨੇ ਲਿਖਿਆ ਹੋਇਆ kindly meet some social worker for financial assistance.
ਓਏ ਹੋਏ ਹੋਏ, ਆਹ ਪੜੋ, ਆਹ ਦੇਖੋ, ਆ injection Repulied not given due to financial problem. ਦੇਖੋ, ਨੌ ਗਿਆਰਾਂ, ਰੂਹ ਕੰਬਦੀ ਹੈ ਪੜ੍ਹ ਕੇ। ਦੇਖੋ, ਰੂਹ ਹੌਲ ਪੈਂਦਾ ਕਿ ਸਾਡੀ ਅੱਖਾਂ ਦੇ ਮੂਹਰੇ ਸਾਡੀ ਮਾਂ ਤੜਪ ਰਹੀ ਹੋਵੇ ਕੈਂਸਰ ਦੇ ਇਲਾਜ ਤੋਂ ਤੇ ਪੈਸੇ ਨਾ ਹੋਣ। ਬਾਈ ਜੀ, ਐਂ ਲੱਗਦਾ ਕਿ ਰੱਬ ਹੈ ਹੀ ਨਹੀਂ, ਰੱਬ ਸਮਝਦਾ ਹੀ ਨਹੀਂ ਬੰਦਾ, ਕਿਉਂਕਿ ਉਹਦਾ ਬੰਦਾ ਮਰ ਰਿਹਾ ਉਹਦੀ ਅੱਖਾਂ ਦੇ ਮੂਹਰੇ। ਮੈਂ ਤੁਹਾਨੂੰ ਘਰ ਬੈਠਿਆਂ ਨੂੰ ਰਜਾਈਆਂ 'ਚ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਉੱਠ ਕੇ ਆਓ ਇਹਨਾਂ ਲਈ। ਇਹ ਕੋਈ ਫਿਲਮ ਨਹੀਂ ਚੱਲ ਰਹੀ, ਇਹ ਅਸਲੀ ਹੈ ਯਾਰ, ਇਹ ਅਸਲੀ। ਇੱਥੇ ਰੋਜ਼ ਐਦਾਂ ਹੀ ਸੰਗਤ ਆਉਂਦੀ ਹੈ ਰੋਜ਼ ਸਾਡੇ ਤੀਰਥ ਤੇ। ਕੋਈ ਮਹੀਨੇ 'ਚ ਇੱਕ ਵਾਰੀ ਕੈਂਪ ਨਹੀਂ ਲੱਗਦਾ ਸਾਡਾ, ਰੋਜ਼ ਸੱਤ ਤੋਂ ਨੌਂ ਸ਼ਾਮ ਨੂੰ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਸਾਡੇ ਨੰਬਰ ਉੱਪਰ ਦਿੱਤੇ ਹੋਏ ਨੇ। ਜੇ ਹੋਰ ਨਹੀਂ ਕੁਝ ਕਰ ਸਕਦੇ ਨਾ, ਤਾਂ ਘੱਟੋ ਘੱਟ ਘਰੇ ਬਹਿ ਕੇ ਵੀਡੀਓ ਸ਼ੇਅਰ ਕਰ ਦਿਓ, ਸ਼ਾਇਦ ਐਦਾਂ ਦੇ ਹੋਰ ਲੋਕਾਂ ਦੀ ਮਦਦ ਹੋ ਜਾਵੇ।